ਬਹੁਤ ਵਧੀਆ ਲੱਗ ਰਿਹਾ।
ਕਿਸ ਤਰ੍ਹਾਂ ਦੀ ਪੜ੍ਹਾਈ ਹੁੰਦੀ ਸੀ, ਕਿਸ ਤਰ੍ਹਾਂ ਦਾ ਮਾਪਿਓ ਦਾ ਜਿਹੜਾ ਸਪੋਰਟ ਹੁੰਦਾ ਸੀ, ਕਿੰਨੀ ਕੁ ਤੁਸੀਂ ਪੜ੍ਹਾਈ ਕਰਦੇ ਸੀਗੇ ਤੇ ਟੀਚਰ ਦਾ ਹੁਣ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ? ਖੁਸ਼ੀ ਹੈ ਦਿਲ ਨੂੰ?
ਪੇਰੈਂਟਸ ਨੇ ਕੋਈ ਪ੍ਰੈਸ਼ਰ ਨਹੀਂ ਪਾਇਆ, ਉਹਨਾਂ ਨੇ ਕਿਹਾ ਜੋ ਵੀ ਕਰੇਂਗੇ ਵਧੀਆ ਹੀ ਕਰੇਂਗੇ ਤੇ ਟੀਚਰਸ ਉਹਨਾਂ ਨੇ ਤਾਂ ਬਹੁਤ ਜ਼ਿਆਦਾ ਮਿਹਨਤ ਕਰਵਾਈ ਸੀ।
ਫਿਊਚਰ ਦੇ ਵਿੱਚ ਕੀ ਬਣਨਾ ਹੈ?
ਮੈਂ ਡਾਕਟਰ ਬਣਨਾ, ਸਰਜਨ।
ਡਾਕਟਰ ਬਣਨਾ ਹੈ। ਇਹ ਤੁਹਾਡੇ ਮਦਰ ਨੇ?
ਹਾਂਜੀ।
ਸੋ ਗੱਲਬਾਤ ਕਰ ਲੈਣਾ, ਉਹਨਾਂ ਦੇ ਮਦਰ ਵੀ ਸਾਡੇ ਨਾਲ ਮੌਜੂਦ ਨੇ। ਕੀ ਕਹਿਣਾ ਚਾਹੋਗੇ, ਤੁਹਾਡੇ ਬੱਚੇ ਨੇ ਜਿਹੜਾ Punjab ਦਾ ਵੀ ਨਾਮ ਰੋਸ਼ਨ ਕੀਤਾ, ਸਕੂਲ ਦਾ ਵੀ ਨਾਮ ਰੋਸ਼ਨ ਕੀਤਾ, ਨਾਲ ਨਾਲ ਤੁਹਾਡਾ ਨਾਮ ਵੀ ਰੋਸ਼ਨ ਕੀਤਾ?
ਹਾਂਜੀ, ਬਹੁਤ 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 ਸਾਡੀ ਕੁੜੀ ਨੇ ਪ੍ਰਾਊਡ ਕਰਾਇਆ ਸਾਨੂੰ।
ਸੋ ਪੰਜਾਬ ਸਕੂਲ ਸਿੱਖਿਆ 10ਵੀਂ ਦਾ ਰਿਜ਼ਲਟ ਜਿਹੜਾ ਕਿ ਆ ਚੁੱਕਿਆ। ਲੁਧਿਆਣੇ ਦੀ ਦੋ ਬੇਟੀਆਂ ਜਿਨ੍ਹਾਂ ਨੇ ਟੌਪ ਕੀਤਾ ਹੈ। ਦੋ ਲੜਕੀਆਂ ਨੇ ਲੁਧਿਆਣੇ ਦੀਆਂ, ਇੱਕ ਦਾ ਨਾਮ ਅਲੀਸ਼ਾ ਤੇ ਦੂਸਰੀ ਦਾ ਨਾਮ ਰੀਸ਼ਾ। ਗੱਲਬਾਤ ਕਰ ਲੈਂਦੇ ਆ। ਤੁਹਾਡਾ ਕੀ ਨਾਮ ਹੈ?
ਅਲੀਸ਼ਾ ਸ਼ਰਮਾ।
ਅਲੀਸ਼ਾ, ਅੱਛਾ, ਤੁਹਾਡੀ ਕੀ ਪੋਜੀਸ਼ਨ ਆਈ ਹੈ?
ਮੇਰਾ ਸੈਕਿੰਡ ਰੈਂਕ ਆਇਆ ਹੈ।
ਸੈਕਿੰਡ ਰੈਂਕ ਆਇਆ। ਅੱਛਾ, ਤੁਸੀਂ ਬਹੁਤ ਵੱਡਾ ਜਿਹੜਾ ਕਿ ਨਾਮ ਰੋਸ਼ਨ ਕੀਤਾ ਲੁਧਿਆਣੇ ਦਾ, ਔਰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਤੁਸੀਂ ਪੜ੍ਹਾਈ ਕਰਦੇ ਸੀ, ਕੀ ਮਾਪਿਆਂ ਦਾ ਕੀ ਸਾਥ ਹੁੰਦਾ ਸੀ?
ਮੰਮੀ ਪਾਪਾ ਦਾ ਬਹੁਤ ਸਪੋਰਟ ਹੁੰਦਾ ਸੀ ਤੇ ਜਿੰਨੀ ਦੇਰ ਹੋ ਸਕੇ ਆਪਣਾ ਕੰਮ ਕਰਦੇ ਸੀਗੇ, ਜਦ ਤੱਕ ਖਤਮ ਨਹੀਂ ਹੁੰਦਾ ਸੀ ਉਦ ਤੱਕ ਕਰਦੇ ਸੀ ਤੇ ਐਕਸਟਰਾ ਵੀ ਕਰਦੇ ਸੀ।
ਇਹ ਕਿੰਨੇ ਪਰਸੈਂਟ ਤੁਹਾਡੇ ਨੰਬਰ ਆਏ ਆ?
ਮੇਰੇ ਕੋ ਮੇਰੀ ਪਰਸੈਂਟ ਨਹੀਂ ਪਤਾ।
ਅੱਛਾ, ਮਾਪਿਆਂ ਦਾ ਵੀ ਨਾਮ ਤੁਸੀਂ ਰੋਸ਼ਨ ਕੀਤਾ, ਸਕੂਲ ਦਾ ਵੀ ਨਾਮ ਰੋਸ਼ਨ ਕੀਤਾ, ਕੀ ਕਹਿਣਾ ਸੀਗਾ ਪ੍ਰਿੰਸੀਪਲ ਦਾ ਔਰ ਕਿੰਨਾ ਕੁ ਸਮਾਂ ਤੁਸੀਂ ਪੜ੍ਹਾਈ ਨੂੰ ਦਿੰਦੇ ਸੀ, ਕੀ ਕਹਿਣਾ ਚਾਹੋਗੇ?
ਪ੍ਰਿੰਸੀਪਲ ਸਰ ਨੇ ਵੀ ਸਾਨੂੰ ਬਹੁਤ ਸਪੋਰਟ ਕੀਤਾ ਹੈ। ਜਦੋਂ ਵੀ ਅਗਰ ਕੋਈ ਪ੍ਰੋਬਲਮ ਹੁੰਦੀ ਸੀ, ਸਾਨੂੰ ਕਹਿੰਦੇ ਸੀ ਕਿ ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਸਾਡੇ ਨਾਲ ਸਿੱਧਾ ਵੀ ਸ਼ੇਅਰ ਕਰ ਸਕਦੇ ਹੋ ਤੁਸੀਂ। ਤੇ ਟੀਚਰਸ ਵੀ ਸਾਡੇ ਡਾਊਟਸ ਲੈਂਦੇ ਸੀਗੇ, ਜਿੰਨਾ ਮਰਜ਼ੀ ਅਸੀਂ ਪੁੱਛੀਏ ਸਾਡੇ ਡਾਊਟ ਕਲੀਅਰ ਕਰਦੇ ਸੀ। ਤੇ ਮੰਮਾ ਪਾਪਾ ਦਾ ਤਾਂ ਬਹੁਤ ਸਪੋਰਟ ਸੀ ਮੈਨੂੰ, ਜਦ ਵੀ ਕੁਝ ਚਾਹੀਦਾ ਸੀ ਬਸ ਇੱਕ ਦੇ ਟਾਈਮ 'ਚ ਆ ਜਾਂਦਾ ਸੀ।
ਅੱਛਾ, ਫਿਊਚਰ ਦੇ ਵਿੱਚ ਕੁਝ ਸੋਚਿਆ ਕਿ ਮੈਂ ਹੁਣ ਚਲੋ ਜਿਹੜਾ ਕਿ ਸੈਕਿੰਡ ਆਈ ਹਾਂ, ਔਰ ਫਿਊਚਰ ਦੇ ਵਿੱਚ ਕੀ ਬਣਨਾ ਹੈ?
ਮੈਂ ਡਾਕਟਰ ਬਣਨਾ, ਸਰਜਨ।
ਡਾਕਟਰ ਬਣਨਾ ਹੈ। ਇਹ ਤੁਹਾਡੇ ਮਦਰ ਨੇ?
ਹਾਂਜੀ।
ਸੋ ਗੱਲਬਾਤ ਕਰ ਲੈਣਾ, ਉਹਨਾਂ ਦੇ ਮਦਰ ਵੀ ਸਾਡੇ ਨਾਲ ਮੌਜੂਦ ਨੇ। ਕੀ ਕਹਿਣਾ ਚਾਹੋਗੇ, ਤੁਹਾਡੇ ਬੱਚੇ ਨੇ ਜਿਹੜਾ Punjab ਦਾ ਵੀ ਨਾਮ ਰੋਸ਼ਨ ਕੀਤਾ, ਸਕੂਲ ਦਾ ਵੀ ਨਾਮ ਰੋਸ਼ਨ ਕੀਤਾ, ਨਾਲ ਨਾਲ ਤੁਹਾਡਾ ਨਾਮ ਵੀ ਰੋਸ਼ਨ ਕੀਤਾ?
ਹਾਂਜੀ, ਬਹੁਤ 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 ਸਾਡੀ ਕੁੜੀ ਨੇ ਪ੍ਰਾਊਡ ਕਰਾਇਆ ਸਾਨੂੰ। ਹਾਂਜੀ, ਬਹੁਤ ਬਹੁਤ।
ਕਹਿੰਦੇ ਨਾ ਕਿ ਜਦੋਂ ਬੱਚਾ ਇੰਨਾ ਵਧੀਆ ਕੰਮ ਕਰੇ, ਮਾਪਿਓ ਦਾ ਨਾਮ ਰੋਸ਼ਨ ਕਰੇ ਤਾਂ ਦਿਲ ਨੂੰ ਬਹੁਤ ਖੁਸ਼ੀ ਹੁੰਦੀ ਹੈ, ਰਿਸ਼ਤੇਦਾਰ ਵੀ ਖੁਸ਼ ਹੁੰਦੇ ਨੇ।
ਹਾਂਜੀ, ਸਾਡੇ ਸਾਰੀ ਫੈਮਿਲੀ ਖੁਸ਼ ਆ। ਹਾਂਜੀ, ਸਾਰੀ ਆਨਲਾਈਨ ਬੈਠੀ ਆ। ਹਾਂਜੀ, ਸਭ ਖੁਸ਼ ਨੇ। ਹਾਂਜੀ।
ਸੋ ਬਿਲਕੁਲ ਗੱਲਬਾਤ ਕਰ ਲੈਂਦੇ ਹਾਂ, ਦੂਸਰੀ ਬੱਚੀ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਨ ਦੀ ਵੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਉਹਨਾਂ ਦਾ ਕੀ ਕਹਿਣਾ। ਮੈਡਮ, ਸੋ ਗੱਲਬਾਤ ਕਰ ਲੈਂਦੇ ਹਾਂ ਇੱਕ ਵਾਰ। ਬੱਚੀ ਜਿਹੜੀ ਦੇਖ ਸਕਦੇ ਹੋ ਤੁਸੀਂ ਕਿ ਭਾਵੁਕ ਹੋ ਚੁੱਕੀ ਹੈ। ਤੁਹਾਡਾ ਨਾਂ ਕੀ ਨਾਮ ਹੈ?
ਅਦਿਤੀ।
ਅਜੀਤੀ, ਤੁਸੀਂ Topper ਆਏ ਹੋ?
ਹਾਂਜੀ।
ਕੀ ਕਹਿਣਾ ਚਾਹੋਗੇ?
ਬਸ ਬਹੁਤ ਵਧੀਆ ਲੱਗ ਰਿਹਾ।
ਕਿਸ ਤਰ੍ਹਾਂ ਦੀ ਪੜ੍ਹਾਈ ਹੁੰਦੀ ਸੀ, ਕਿਸ ਤਰ੍ਹਾਂ ਦਾ ਮਾਪਿਓ ਦਾ ਜਿਹੜਾ ਸਪੋਰਟ ਹੁੰਦਾ ਸੀ, ਕਿੰਨੀ ਕੁ ਤੁਸੀਂ ਪੜ੍ਹਾਈ ਕਰਦੇ ਸੀਗੇ ਤੇ ਟੀਚਰ ਦਾ ਹੁਣ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ? ਖੁਸ਼ੀ ਹੈ ਦਿਲ ਨੂੰ?
ਪੇਰੈਂਟਸ ਨੇ ਕੋਈ ਪ੍ਰੈਸ਼ਰ ਨਹੀਂ ਪਾਇਆ, ਉਹਨਾਂ ਨੇ ਕਿਹਾ ਜੋ ਵੀ ਕਰੇਂਗੇ ਵਧੀਆ ਹੀ ਕਰੇਂਗੇ ਤੇ ਟੀਚਰਸ ਉਹਨਾਂ ਨੇ ਤਾਂ ਬਹੁਤ ਜ਼ਿਆਦਾ ਮਿਹਨਤ ਕਰਵਾਈ ਸੀ।
ਤੁਹਾਡਾ ਕੀ ਨਾਮ ਹੈ? ਅਦਿਤੀ ਦੱਸਿਆ ਤੁਸੀਂ?
ਅਦਿਤੀ।
ਕੁਝ ਫਿਊਚਰ ਦੇ ਵਿੱਚ ਸੋਚਿਆ ਕਿ ਅੱਗੇ ਮੈਂ ਕੀ ਬਣਨਾ ਹੈ?
ਡਾਕਟਰ ਬਣਨਾ।
ਡਾਕਟਰ ਬਣਨਾ ਹੈ।
ਮੈਂ ਦਾਨਿਸ਼ ਗਰੇਵਾਲ ਹਾਂ ਜੀ, ਤੇਜਾ ਸਿੰਘ ਸਕੂਲ ਚੋਂ ਡਾਇਰੈਕਟਰ।
ਤੇ ਮੇਰੇ ਕੋਲ ਇਸ ਟਾਈਮ ਮੌਜੂਦ ਨੇ ਸਾਡੇ ਟੋਪਰਸ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਟੌਪ ਕੀਤਾ। ਸਾਡਾ ਬੱਚਾ ਫਸਟ ਆਇਆ ਅਦਿਤੀ, ਤੇ ਬੱਚਾ ਜਿਹੜੀ ਸੈਕਿੰਡ ਆਈ ਆ ਆਇਸ਼ਾ ਹੈ, ਅਲੀਸ਼ਾ, ਸੌਰੀ ਅਲੀਸ਼ਾ, ਮੈਂ ਮਿਸਪੈਲ ਕਰ ਗਿਆ। ਅਲੀਸ਼ਾ ਸੈਕਿੰਡ ਤੇ ਅਦਿਤੀ ਫਸਟ। ਸਾਨੂੰ ਅੱਜ ਦਾ ਦਿਨ ਬਹੁਤ ਖੁਸ਼ੀ ਹੈ ਜੀ। ਮਿਹਨਤਾਂ ਜਿਹੜੀਆਂ ਨੇ ਬੱਚਿਆਂ ਦੀਆਂ ਪੂਰੀਆਂ ਰੰਗ ਲਾਈਆਂ ਨੇ ਤੇ ਇਹਨਾਂ ਨੇ ਪੰਜਾਬ ਦੇ ਵਿੱਚ ਪੋਜੀਸ਼ਨਾਂ ਕਾਇਮ ਕਰਕੇ ਸਾਡਾ ਮਾਣ ਹੋਰ ਵਧਾਇਆ ਤੇ ਆਪਣੇ ਘਰਦਿਆਂ ਦਾ ਵੀ।
ਸਰ, ਕਾਫੀ ਮਿਹਨਤ ਰਹਿੰਦੀ ਹੈ। ਕੀ ਖਾਸ ਗੱਲ ਹੈ ਤੁਹਾਡਾ ਸਕੂਲ ਮੇਂ Topper ਆਂਦਾ, ਕਿੰਨੀ ਕੁ ਮਿਹਨਤ ਕਰਾ ਲੈਂਦੇ ਹੋ?
ਇਹ ਤਾਂ ਅਸੀਂ ਕਹਾਂਗੇ ਜੀ ਵੀ ਪਰਮਾਤਮਾ ਦਾ ਆਸ਼ੀਰਵਾਦ ਆ ਸਾਡੇ ਸਿਰ 'ਤੇ, ਵੀ ਜਿਹੜਾ ਇਹ ਸਾਨੂੰ ਮੌਕਾ ਉਸਨੇ ਸੱਚੇ ਵਾਹਿਗੁਰੂ ਨੇ ਦਿੱਤਾ ਵਾ, ਵੀ ਜਿਨ੍ਹਾਂ ਕਰਕੇ ਅਸੀਂ ਜਿਹੜੇ ਹੈਗੇ ਆ ਫਸਟ ਆ ਰਹੇ ਹਾਂ, ਸੈਕਿੰਡ ਆ ਰਹੇ ਹਾਂ। ਇਹ ਸਭ ਕੁਝ ਜੇ ਉਹਦੀ ਰਹਿਮਤ ਨਾ ਹੋਵੇ ਤਾਂ ਉਸ ਤੋਂ ਬਿਨਾਂ ਜਿਹੜਾ ਹੈਗਾ ਪੋਸੀਬਲ ਨਹੀਂ ਆ। ਓਬਵੀਅਸਲੀ ਬੱਚਿਆਂ ਦੀ ਮਿਹਨਤ ਆ, ਬਹੁਤ ਜ਼ਿਆਦਾ ਮਿਹਨਤ ਆ, ਦਿਨ ਰਾਤ ਦੀ ਮਿਹਨਤ ਆ, ਬੱਚਿਆਂ ਦੇ ਪੇਰੈਂਟਸ ਦੀ ਡੈਡੀਕੇਸ਼ਨ ਆ ਨਾਲ, ਕਿਉਂਕਿ ਇੱਦਾਂ ਦੀਆਂ ਪੋਜੀਸ਼ਨਾਂ ਜਿਹੜੀਆਂ ਨੇ ਇਹ ਬਾਏ ਲੱਕ ਸਿਰਫ ਨਹੀਂ ਆਉਂਦੀਆਂ, ਹਾਰਡ ਵਰਕ ਨਾਲ ਬਹੁਤ ਜ਼ਰੂਰੀ ਹੁੰਦਾ।
ਨੰਬਰ ਕਿੰਨੇ ਕਿੰਨੇ ਆਏ?
ਨੰਬਰ ਮੇਰੇ ਕੋਲ ਇਸ ਟਾਈਮ ਐਗਜ਼ੈਕਟ ਨਹੀਂ ਮੈਨੂੰ ਪਤਾ ਜੀ, ਮੈਂ ਤੁਹਾਨੂੰ ਦੱਸ ਦਿੰਦਾ।
ਕਿਹਦੇ? ਉਹਦੇ 100% ਹੈ, ਇਹਦੇ 99.25।
ਵਾਹ ਜੀ ਵਾਹ, ਵਾਹ ਜੀ ਵਾਹ! ਇੱਕ 100% ਜੀ ਤੇ ਹਾਂਜੀ ਜੀ।
ਜਿਹੜੀ ਫਸਟ ਹੈ ਉਹਦੇ 100% ਹੈ ਜਿਹੜੀ ਸੈਕੰਡ ਹੈ ਉਹਦੇ 99.25 ਹੈ।
ਪੂਰੇ ਪੰਜਾਬ 'ਚ ਜੀ, ਪੂਰੇ ਪੰਜਾਬ, ਪੂਰੀ ਸਟੇਟ ਦੇ ਵਿੱਚ ਪੋਜੀਸ਼ਨਾਂ ਹਾਸਲ ਕੀਤੀਆਂ ਨੇ, ਫਸਟ ਐਂਡ ਸੈਕਿੰਡ ਪੋਜੀਸ਼ਨ ਪੂਰੀ ਸਟੇਟ ਦੇ ਵਿੱਚ। ਖੁਸ਼ੀ ਦਾ ਮਾਹੌਲ ਪੂਰਾ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਖੁਸ਼ੀਆਂ ਸਾਨੂੰ ਜਿਹੜੀਆਂ ਇਹ ਨਸੀਬ ਹੋਈਆਂ ਨੇ। ਵੀ ਆਰ ਥੈਂਕਫੁਲ ਜਿਹੜਾ ਹੈਗਾ ਪਰਮਾਤਮਾ ਦੇ ਬਹੁਤ ਬਹੁਤ ਅਸੀਂ ਮਿਹਰਬਾਨੀ ਫੇਰ ਬਾਰ-ਬਾਰ ਕਵਾਂਗੇ, ਕਿਉਂਕਿ ਉਹਨਾਂ ਤੋਂ ਬਿਨਾਂ ਇਹ ਪੋਸੀਬਲ ਨਹੀਂ ਸੀਗਾ। ਸਾਡੇ ਟੀਚਰਸ ਦੀ ਮਿਹਨਤ ਤੇ ਬੱਚਿਆਂ ਦੀ ਲਗਨ ਜਿਹੜੀ ਆ ਇਸ ਚੀਜ਼ ਨੂੰ ਪੋਸੀਬਲ ਕਰ ਸਕੀ ਹੈ।
ਸੋ ਬਿਲਕੁਲ ਇਹ ਲੁਧਿਆਣੇ ਦੀ ਤਸਵੀਰਾਂ ਜਿਹਦੇ ਵਿੱਚ ਦੋ ਬੱਚੀਆਂ ਜਿਹੜੀਆਂ ਜਿਨ੍ਹਾਂ ਨੇ ਟੌਪ ਕੀਤਾ, ਇੱਕ ਅਦਿਤੀ ਤੇ ਇੱਕ ਅਲੀਸ਼ਾ। ਅਦਿਤੀ ਜਿਹੜੀ ਫਸਟ ਆਈ ਹੈ, ਅਲੀਸ਼ਾ ਜਿਹੜੀ ਸੈਕਿੰਡ ਆਈ ਹੈ ਔਰ ਇੱਕ ਨੇ ਜਿਹੜੀ ਇੰਜੀਨੀਅਰ ਬਣਨਾ ਚਾਹੁੰਦੀ ਹੈ ਔਰ ਦੂਸਰੀ ਲੜਕੀ ਜਿਹੜੀ ਡਾਕਟਰ ਬਣਨਾ ਚਾਹੁੰਦੀ ਹੈ। ਨਾਮ ਰੋਸ਼ਨ ਕੀਤਾ ਲੁਧਿਆਣੇ ਦਾ, ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਨੇ ਟੌਪ ਕੀਤਾ। 10ਵੀਂ ਦਾ ਰਿਜ਼ਲਟ ਹੈ, ਪੰਜਾਬ ਸਿੱਖਿਆ 10ਵੀਂ ਦਾ ਰਿਜ਼ਲਟ ਆਇਆ। ਸੋ ਜੁੜੇ ਰਹੋ Hamdard TV ਦੇ ਨਾਲ, ਧੰਨਵਾਦ।